ਭਾਜੀ, ਕੀ ਨਾਮ ਤੁਹਾਡਾ?
ਉਜਵਲ ਸਿੰਘ ਹੈ ਜੀ ਨਾਮ ਮੇਰਾ।
ਸਰ, ਤੁਸੀਂ ਗਾਉਂਦੇ ਹੋ ਸਿੱਧੂ ਮੂਸੇਵਾਲੇ ਦੇ?
ਜੀ।
ਕੀ ਕਹਿਣਾ ਚਾਹੁੰਦੇ?
ਜੀ, ਮੈਂ ਆਪਣੇ ਤਰੀਕੇ ਨਾਲ ਹੀ ਗਾਉਂਦਾ ਸੀ, ਬਟ ਲੋਕਾਂ ਨੇ ਮੈਨੂੰ ਇੱਧਰਲੇ ਬੰਨੇ ਜੋੜ ਦਿੱਤਾ ਸਿੱਧੂ ਬਾਈ ਦੇ ਨਾਲ, ਤੇ ਕਿਤੇ ਕਿਤੇ ਵਧੀਆ ਵੀ ਲੱਗਦਾ, ਪਰ ਮੈਂ ਸਿੱਧੂ ਬਾਈ ਦੀ ਵਰਗਾ ਤੇ ਬਣ ਨਹੀਂ ਸਕਦਾ, ਕੋਈ ਵੀ ਨਹੀਂ ਬਣ ਸਕਦਾ ਸਿੱਧੂ ਬਾਈ ਵਾਂਗ। ਬਟ ਅਸੀਂ ਕੋਸ਼ਿਸ਼ ਇਹੋ ਕਰਾਂਗੇ ਕਿ ਸਿੱਧੂ ਬਾਈ ਦੇ ਵਾਂਗ ਸੱਚੀ ਸੱਚੀ ਕਲਮ ਲਿਖੀ ਹੈ ਨਾ, ਗੀਤ ਸੱਚੇ ਕੱਢੀਏ, ਜੋ ਅੱਜ ਕੱਲ੍ਹ ਹੋ ਰਿਹਾ ਹੈ ਨਾ ਦੁਨੀਆ ਦੇ ਵਿੱਚ, ਅੱਜ ਦੀ ਜਨਰੇਸ਼ਨ ਜੋ ਜੋ ਕਰ ਰਹੀ ਹੈ ਸਾਰਾ, ਮਤਲਬ ਜੋ ਵੀ ਹੈ ਨਾ, ਤੇ ਵਧੀਆ ਲੱਗਦਾ, ਲੋਕੀ ਪਿਆਰ ਕਰਦੇ ਨੇ।
ਜਦੋਂ ਗਾਉਂਦੇ ਹੋ ਤੁਸੀਂ, ਕਹਿੰਦੇ ਆਵਾਜ਼ ਤੁਹਾਡੀ ਸਿੱਧੂ ਮੂਸੇਵਾਲੇ ਵਰਗੀ।
ਹਾਂਜੀ, ਆਵਾਜ਼ ਦੇਖੋ ਜੀ, ਮੈਂ ਤਾਂ ਪਹਿਲਾਂ ਵੀ ਕਿਹਾ, ਮੈਂ ਆਪਣੇ ਸਟਾਈਲ ਨਾਲ ਗਾਉਂਦਾ ਨਾ। ਹੁਣ ਲੋਕਾਂ ਨੇ ਮੈਨੂੰ ਸਿੱਧੂ ਬਾਈ ਵਰਗੀ ਹੈ ਨਾ ਆਵਾਜ਼ ਦਾ ਕੰਪਲੀਮੈਂਟ ਦਿੱਤਾ, ਤੇ ਹੁਣ ਵਧੀਆ ਵੀ ਲੱਗਦਾ ਵੀ ਸਿੱਧੂ ਬਾਈ ਵਰਗੀ ਆਵਾਜ਼ ਆ। ਤੇ ਹਾਂਜੀ।
ਘਰਦਿਆਂ ਦੀ ਸਪੋਰਟ ਕਿੰਨੀ ਕੁ?
ਘਰਦਿਆਂ ਦੀ ਸਪੋਰਟ ਜੀ ਸ਼ੁਰੂ ਤੋਂ ਰਹੀ ਹੈ ਮੈਨੂੰ। ਘਰਦਿਆਂ ਨੇ ਕਦੀ ਕੋਈ ਕਮੀ ਨਹੀਂ ਮਹਿਸੂਸ ਹੋਣ ਦਿੱਤੀ। ਮਿਡਲ ਕਲਾਸ ਫੈਮਿਲੀ 'ਚੋਂ ਆ ਮੈਂ, ਬਟ ਕਿਤੇ ਕਿਤੇ ਲੱਗਦਾ ਕਿ ਮੈਂ ਆਪਣੀ ਲਾਈਫ ਦੇ ਵਿੱਚ ਇਹ ਜਿਹੜਾ ਏਮ ਆ ਮੇਰਾ ਸਿੰਗਿੰਗ ਦਾ, ਸਕਸੈਸਫੁਲ ਹੋਵਾਂ ਤੇ ਘਰਦਿਆਂ ਦਾ ਨਾਮ ਰੋਸ਼ਨ ਕਰਾਂ।
ਜਿਹੜਾ ਗਾਉਣ ਦਾ ਸ਼ੌਂਕ ਕਿੱਥੋਂ ਪਿਆ?
ਗਾਉਣ ਦਾ ਸ਼ੌਂਕ ਜੀ ਮੈਨੂੰ ਸ਼ੁਰੂ ਤੋਂ ਪਿਆ ਸੀ। ਜਦੋਂ ਮੈਂ 6th 7th class 'ਚ ਪੜ੍ਹਦਾ ਸੀ, ਉਦੋਂ ਤੋਂ ਸਕੂਲ ਟਾਈਮ 'ਚ ਪਰਫਾਰਮ ਕਰਦਾ ਰਿਹਾ ਮੈਂ, ਤੇ ਉਦੋਂ ਤੋਂ ਹੀ ਸ਼ੌਂਕ ਜੀ ਗਾਉਣ ਦਾ।
ਉਸਤਾਦ ਵੀ ਕੋਈ ਰੱਖੀ?
ਹਾਂਜੀ, ਉਸਤਾਦ ਜੀ ਵੀ ਮੇਰੇ ਸ਼ੁਰੂ ਤੋਂ ਹੀ, ਇੱਕ ਉਸਤਾਦ ਜੀ ਪਹਿਲਾਂ ਹੁੰਦੇ ਸੀ ਤੇ ਉਹ ਹੁਣ ਇੱਥੇ ਨਹੀਂ ਹੈਗੇ, ਤੇ ਹੁਣ ਉੱਦਾਂ 2-3 ਸਾਲ ਹੋ ਗਏ ਨੇ, ਮੈਂ ਸ਼ਸ਼ੀਕਾਂਤ ਸਰ ਕੋਲ ਸਿੱਖਦਾ ਬਟਾਲੇ ਦੇ ਵਿੱਚ, ਤੇ ਵਧੀਆ ਸਰ ਸਿਖਾਉਂਦੇ ਨੇ, ਬਹੁਤ ਸਪੋਰਟ ਕਰਦੇ ਨੇ, ਪਿਆਰ ਕਰਦੇ ਨੇ ਸਰ।
ਤੇ ਖੇਤੀਬਾੜੀ ਕਰਦੇ ਕਰਦੇ ਨਾਲ ਗਾਣੇ ਵੀ ਗਾਈ ਜਾਂਦੇ?
ਹਾਂਜੀ ਜੀ, ਗਾਣੇ ਤਾਂ ਹੁਣ ਸਾਡੇ ਖੂਨ ਵਿੱਚ ਹੀ ਨੇ, ਤੇ ਵਧੀਆ ਲੱਗਦਾ ਹੈ ਗਾਣੇ ਗੁਣਗੁਣਾਉਣਾ, ਤੇ ਇਦਾਂ ਹੀ ਬਸ।
ਇੱਕ ਫਿਰ ਸੌਂਗ ਹੋ ਜੇ ਕੋਈ ਜਿੱਥੋਂ ਮਸ਼ਹੂਰ ਹੋਏ ਜ਼ਿਆਦਾ।
ਹਉ ਮੈਨੂੰ ਦਰਸ ਅੱਲਾ ਦਾ ਉਸੇ ਵੇਲੇ ਹੋ ਜਾਣਾ, ਹਉ ਮੈਨੂੰ ਦਰਸ ਅੱਲਾ ਦਾ ਉਸੇ ਵੇਲੇ ਹੋ ਜਾਣਾ, ਜਾ ਕੇ ਜਦ ਸਾਹਿਬਾਂ ਨੂੰ ਮੈਂ ਸੀਨੇ ਨਾਲ ਲਾਇਆ, ਜਾ ਕੇ ਜਦ ਸਾਹਿਬਾਂ ਨੂੰ ਮੈਂ ਸੀਨੇ ਨਾਲ ਲਾਇਆ। ਓ ਬੱਕੀਏ ਹਵਾ ਦੇ ਨਾਲ ਕਰਾ ਦੇ ਤੂੰ ਅੱਜ ਗੱਲਾਂ ਨੀ, ਬੱਕੀਏ ਹਵਾ ਦੇ ਨਾਲ ਕਰਾ ਦੇ ਤੂੰ ਅੱਜ ਗੱਲਾਂ ਨੀ, ਜੱਟੀ ਮਰ ਜੂਗੀ ਜੇ ਮੈਂ ਨਜ਼ਰੀ ਨਾ ਆਇਆ, ਜੱਟੀ ਮਰ ਜੂਗੀ ਜੇ ਮੈਂ ਨਜ਼ਰੀ ਨਾ ਆਇਆ।
ਫਿਰ ਇਹ ਜਿਹੜਾ ਸ਼ੌਂਕ ਆ, ਇੱਕ ਤੇ ਘਰ ਦਾ ਪਰ ਤੁਹਾਨੂੰ ਆਪੇ ਪੈ ਗਿਆ ਨਾ।
ਹਾਂਜੀ। ਹਾਂਜੀ।
ਦੂਜਾ ਲੋਕਾਂ ਦੀ ਸਪੋਰਟ ਜਿਹੜੀ, ਜਦੋਂ ਤੁਸੀਂ ਬਾਹਰ ਜਾਂਦੇ, ਲੋਕੀ ਡਿਮਾਂਡ ਨਹੀਂ ਕਰਦੇ ਵੀ ਸਿੱਧੂ ਬਾਈ ਦਾ ਗਾਣਾ?
ਹਾਂਜੀ ਜੀ, ਬਹੁਤ ਡਿਮਾਂਡਾਂ ਆਉਂਦੀਆਂ ਨੇ ਹੁਣ ਜਦੋਂ ਦਾ ਵਾਇਰਲ ਮਾੜਾ ਮੋਟਾ ਹੋਇਆ ਵਾ ਤੇ ਲੋਕੀ ਪਿਆਰ ਕਰਦੇ ਨੇ ਸਾਰੇ ਕਿ ਸਿੱਧੂ ਬਾਈ ਦਾ ਗਾਣਾ ਸੁਣਾ, ਤੇ ਫਿਰ ਸਾਰਿਆਂ ਦਾ ਮਾਣ ਰੱਖਣਾ ਪੈਂਦਾ ਹੈ ਨਾ।
ਤੇ ਅਖਾੜੇ ਵਗੈਰਾ ਤੇ ਵੀ ਜਾਂਦੇ ਤੁਸੀਂ ਗਾਣੇ?
ਅਖਾੜੇ ਜਿੱਥੇ ਕਿਤੇ ਮੌਕਾ ਮਿਲੇ, ਲਾਗੇ ਚਾਗੇ ਸੱਭਿਆਚਾਰਕ ਕੋਈ ਹੁੰਦਾ, ਮੇਲਾ ਹੁੰਦਾ, ਤੇ ਮੈਂ ਜ਼ਰੂਰ ਪਰਫਾਰਮ ਕਰਦਾ ਉੱਥੇ ਜਿੱਥੇ ਮੈਨੂੰ ਮੌਕਾ ਮਿਲੇ।
ਅਗਲਾ ਸੁਪਨਾ?
ਅਗਲਾ ਸੁਪਨਾ ਇਹ ਹੈ ਜੀ ਕਿ ਮੈਂ ਜਲਦੀ ਤੋਂ ਜਲਦੀ ਹੋਰ ਲੋਕਾਂ ਦੇ ਸਾਹਮਣੇ ਆਵਾਂ, ਆਪਣਾ ਪੰਜਾਬ ਦਾ ਨਾਮ ਰੋਸ਼ਨ ਕਰਾਂ, ਆਪਣੀ ਪੱਗ ਦਾ ਨਾਮ ਰੋਸ਼ਨ ਕਰਾਂ ਤੇ ਆਪਣੇ ਮਾਂ-ਬਾਪ ਦਾ ਨਾਮ ਰੋਸ਼ਨ ਕਰਾਂ।
ਇੱਕ ਮਾਂ ਵਾਲਾ ਗੀਤ ਸੀ ਸਿੱਧੂ ਬਾਈ ਦਾ।
ਹਾਂਜੀ, ਜ਼ਰੂਰ ਜੀ।
ਛੱਲਾ ਕੰਨ ਦੀਆਂ।
ਕਦੇ ਸੂਰਜ ਵਾਂਗੂ ਤਪਦਾ ਹਾ, ਸੂਰਜ ਵਾਂਗੂ ਤਪਦਾ, ਕਦੇ ਸ਼ਾਂਤ ਸਵੇਰੇ ਵਰਗਾ। ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਆਂ। ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਆਂ। ਕਦੇ ਸੂਰਜ ਵਾਂਗੂ ਤਪਦਾ ਹਾ।